ਦੋਸਤ, ਤੁਸੀਂ ਮੇਰੇ ਸ਼ਹਿਰ ਦੇ ਹੋ, ਤੁਸੀਂ ਕਿਸੇ ਬੰਦੇ ਤੋਂ ਪੁੱਛ ਲਿਓ ਵੀ ਬੈਂਸ ਹਾਰਿਆ ਹੋਇਆ ਐਮਐਲਏ 2 ਸਾਲ ਤੋਂ, ਤੁਸੀਂ ਉਹਦੇ ਕੋਲ ਕੋਈ ਇਸ ਪੀਰੀਅਡ ਦੇ ਵਿੱਚ ਕੰਮ ਲੈ ਕੇ ਗਏ ਹੋ ਤੇ ਕੰਮ ਸਿਰੇ ਨਾ ਚੜਿਆ ਹੋਵੇ, ਹੋਇਆ ਨਾ ਹੋਵੇ, ਤੇ ਬੈਂਸ ਨੀਵੀਂ ਜਗ੍ਹਾ ਬੈਠਣ ਨੂੰ ਤਿਆਰ ਰਿਹਾ। ਅਹੁਦਾ ਨਹੀਂ ਮੇਰੇ ਕੋਲੇ, ਮੈਂ ਹਾਰਿਆ ਹੋਇਆ, ਪਰ ਮੇਰੇ ਕੋਲੇ ਇਮਾਨਦਾਰੀ ਹੈਗੀ ਹੈ, ਜੁਰਤ ਹੈਗੀ ਹੈ।
ਕਿਆਸ ਰਾਈਆਂ ਲੱਗ ਰਹੀਆਂ ਸਨ ਕਿ ਬੀਜੇਪੀ ਦੇ ਵਿੱਚ ਸ਼ਾਇਦ Simarjit Bains ਜਾ ਸਕਦੇ ਨੇ, ਪਰ ਰਵਨੀਤ ਬਿੱਟੂ ਉਧਰ ਚਲੇ ਜਾਂਦੇ ਨੇ ਔਰ ਫਿਰ ਕਿਆਸ ਰਾਈਆਂ ਜਿਹੜੀਆਂ ਲੱਗਣ ਲੱਗੀਆਂ ਕਿ ਆਜ਼ਾਦ ਸ਼ਾਇਦ Simarjit Bains ਖੜਨਗੇ, ਔਰ ਅਚਾਨਕ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਜਾਂਦੇ ਹੋ, ਕੀ ਕਿਸੇ ਨੇ ਅਪਰੋਚ ਕੀਤਾ?
ਮੈਨੂੰ ਨਹੀਂ ਰਾਜਨੀਤੀ ਆਉਂਦੀ, ਮੈਨੂੰ ਸੇਵਾ ਕਰਨੀ ਆਉਂਦੀ ਆ, ਮੈਨੂੰ ਲੋਕਾਂ ਲਈ ਲੜਨਾ ਆਉਂਦਾ, ਮੈਨੂੰ ਲੋਕਾਂ ਲਈ ਸੰਘਰਸ਼ ਕਰਨੇ ਆਉਂਦੇ, ਮੈਨੂੰ ਲੋਕਾਂ ਲਈ ਆਪਣੇ ਤਨ ਦੇ ਉੱਤੇ ਝੂਠੇ ਮੁਕੱਦਮੇ ਦਰਜ ਕਰਾ ਕੇ ਸਾਲਾਂ ਦਰ ਸਾਲ ਜੇਲ੍ਹਾਂ ਕੱਟਣੀਆਂ ਆਉਂਦੀਆਂ ਨੇ। ਰਾਜਨੀਤੀ ਨਹੀਂ ਆਉਂਦੀ ਮੈਨੂੰ। ਇਹ ਕੁਦਰਤ ਦਾ ਵਰਤਾਰਾ ਹੈਗਾ, ਕੁਦਰਤ ਨੇ ਰਸਤਾ ਬਣਾ ਕੇ ਬੀਜੇਪੀ ਵੱਲੋਂ ਮੋੜ ਕੱਟ ਕੇ ਤੇ ਕਾਂਗਰਸ ਦੇ ਵਿੱਚ ਭੇਜਤਾ। ਇਹ ਰਿਐਲਿਟੀ ਹੈਗੀ ਆ। ਰਵਨੀਤ ਬਿੱਟੂ ਜੀ ਵਰਗਾ ਸੀਨੀਅਰ ਮੈਂਬਰ ਪਾਰਲੀਮੈਂਟੇਰੀਅਨ ਤੀਸਰੀ ਟਰਮ ਵਾਲਾ ਇੰਨੀ ਛੋਟੀ ਰਾਜਨੀਤੀ ਤੇ ਆਊਗਾ?
ਜੀ
ਉਹ ਟਵੀਟ ਕਰਕੇ ਮੈਨੂੰ ਰੇਪਿਸਟ ਜਾਂ ਮੈਨੂੰ ਟੈਕਸ ਚੋਰ, ਬੱਤੀ ਚੋਰ, ਲੈਂਡ ਮਾਫੀਆ।
ਜੀ ਜੀ।
ਜੇ ਮੈਂ ਬਿੱਟੂ ਜੀ ਕੋਲੇ ਜਾਂਦਾ ਫਿਰ ਮੈਂ ਬਗਲਾ ਭਗਤ ਸੀਗਾ।